ਹਰ ਬੰਦਾ ਆਪਣੀ ਗਲਤੀ ਦੀ ਸਜ਼ਾ ਭੁਗਤਦਾ ਆ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ।
ਮੜਤੀ ਮੇਰੇ ਮੱਥੇ ਇਹ।
ਲਾਸਟ ਤੱਕ ਦੇਖਿਓ।
ਕਟਾ ਲੈ ਨਾ ਅੱਜ ਫੇਰ ਹੱਡ, ਸਿੱਖ ਕੇ ਆਉਂਦੀ ਕੁਛ ਪੇਕਿਆਂ ਤੋਂ, ਉਹਦੇ ਤਾਂ ਆ ਗਈ ਮੂੰਹ ਚੱਕ ਕੇ।
ਦੀਦੀ, ਮੈਂ ਕੀ ਕਿਹਾ ਕਿਸੇ ਨੂੰ?
ਓਏ ਹੋਏ ਹੋਏ।
ਤੁਸੀਂ ਵੀ ਤਾਨੇ ਮਾਰਦੇ ਰਹਿੰਦੇ ਹੋ।
ਮੈਂ ਤੈਨੂੰ ਕਿਹਾ ਟਾਈਮ ਨਾਲ ਤੁਰੀਏ, ਮੱਛੀ ਤਾਂ ਪਹਿਲਾਂ ਹੀ ਲੋਕ ਖਾ ਕੇ ਖਤਮ ਕਰ ਦਿੰਦੇ।
ਉੱਥੇ ਤਾਂ ਗੋਭੀ ਵਾਲੇ ਪਕੌੜੇ ਵੀ ਮੁੱਕ
ਆ ਦੇਖਿਓ ਹੁਣ।
ਆ ਕੁੜੀ ਕਿਵੇਂ ਰੋਜ਼ ਹੀ ਬਾਹਰ ਬੈਠੀ ਰੋਈ ਜਾਂਦੀ ਹੁੰਦੀ।
ਚੱਲ ਪੁੱਛਦੇ ਆਂ।
ਕੀ ਗੱਲ ਭੈਣੇ, ਤੂੰ ਰੋਜ਼ ਬਾਹਰ ਬੈਠੀ ਇੱਥੇ ਰੋ ਰਹੀ ਹੁੰਨੀ ਆ? ਜੇ ਕੋਈ ਦਿੱਕਤ ਆ, ਤੂੰ ਆਪਣੇ ਘਰਦਿਆਂ ਨੂੰ ਸੱਦ ਲੈ।
ਕੀ ਦੱਸਾਂ ਭੈਣੇ, ਆਪਣੀ ਗਲਤੀ ਦੀ ਸਜ਼ਾ ਭੁਗਤ ਰਹੀ ਹਾਂ।
ਹੂੰ।
ਜੇ ਮੈਂ ਘਰੋਂ ਭੱਜ ਕੇ ਵਿਆਹ ਨਾ ਕਰਾਇਆ ਹੁੰਦਾ ਤਾਂ ਅੱਜ ਮੈਨੂੰ ਆਹ ਦਿਨ ਨਹੀਂ ਦੇਖਣੇ ਪੈਂਦੇ ਸੀ।
ਦੇਖਿਆ, ਗਲਤੀ ਤਾਂ ਇੱਥੇ ਹੋਈ ਆ।
ਮੇਰੇ ਮਾਂ-ਪਿਓ ਨੇ ਮੈਨੂੰ ਬੜੇ ਲਾਡਾਂ ਚਾਵਾਂ ਨਾਲ ਪਾਲਿਆ ਸੀ ਤੇ ਮੇਰੇ ਪਿਓ ਨੇ ਕਦੇ ਵੀ ਅੱਖ 'ਚੋਂ ਹੰਝੂ ਨਹੀਂ ਆਉਣ ਦਿੱਤਾ ਸੀ।
ਹਾਂ।
ਆਪਣੇ ਘਰ ਦੇ ਦਰਵਾਜ਼ੇ ਤਾਂ ਮੈਂ ਉਸੇ ਦਿਨ ਹੀ ਬੰਦ ਕਰ ਆਈ ਸੀ ਜਦੋਂ ਮੈਂ ਘਰੋਂ ਭੱਜ ਕੇ ਵਿਆਹ ਕਰਵਾਇਆ ਸੀ।
ਜੇ ਤੂੰ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਵਾਇਆ ਹੁੰਦਾ, ਕੀ ਮਜਾਲ ਸੀ ਤੈਨੂੰ ਇਹ ਹੱਥ ਲਾ ਜਾਂਦੇ।
ਹੂੰ।
ਤੇ ਨਾਲੇ ਕਦੇ ਵੀ ਮਾਂ ਪਿਓ ਆਪਣੇ ਬੱਚਿਆਂ ਦਾ ਮਾੜਾ ਨਹੀਂ ਸੋਚਦੇ, ਹਮੇਸ਼ਾ ਚੰਗਾ ਹੀ ਸੋਚਦੇ ਆ।
ਬਿਲਕੁਲ ਸਹੀ ਗੱਲ ਆ। ਹਾਂ।
ਚੱਲ ਮੇਰੀ ਭੈਣ, ਸਿਆਣੀ ਬਣ, ਅੰਦਰ ਜਾ।
ਦੇਖਿਆ, ਇਹ ਕੁੜੀ ਨੇ ਲਵ ਮੈਰਿਜ ਕਰਕੇ ਸਹੀ ਕੀਤਾ ਸੀ ਜਾਂ ਗਲਤ, ਕਮੈਂਟ ਕਰਕੇ ਜ਼ਰੂਰ ਦੱਸ ਦਿਓ।